ਪੈਨਗੌਂਗ ਤੋਂ ਅੱਗੇ ਚੱਲ ਕੇ ਆਉਂਦਾ ਹੈ ਚਿਸ਼ੁਲ। ਹੁਣ ਅਸੀਂ ਚਿਸ਼ੁਲ ਖੜ੍ਹੇ ਹਾਂ। ਚਿਸ਼ੁਲ ਵੈਸੇ ਪਿੰਡ ਹੈ, ਉਹ ਇੱਥੋਂ ਅੱਧਾ ਕਿਲੋਮੀਟਰ ਅੱਗੇ ਆ। ਅਸੀਂ ਇੱਥੇ ਇੱਕ ਛੋਟੇ ਜਿਹੇ ਢਾਬੇ 'ਤੇ ਰੁਕ ਗਏ ਤੇ ਇੱਧਰੋਂ ਆਪਾਂ ਆਏ ਹਾਂ ਅਤੇ ਦੂਜੇ ਪਾਸੇ ਨੂੰ ਆਪਾਂ ਨੇ ਜਾਣਾ। ਨਾਲ ਨਾਲ ਨਦੀ ਹੈ, ਨਦੀ ਦੇ ਵਿੱਚ ਦਲਦਲ ਵੀ ਹੈਗੀ ਹੈ ਕਾਫੀ, ਇੱਥੇ ਦਲਦਲੀ ਇਲਾਕਾ ਹੈ ਅਤੇ ਬਹੁਤ ਸਾਰੇ ਉਹ ਭੇਡਾਂ ਦੇ ਇੱਜੜ ਵੀ ਆ ਰਹੇ ਨੇ। ਅਤੇ ਇਸ ਦੇ ਨਾਲ ਹੀ ਇਹਦੇ ਵਿੱਚ ਯਾਕਾਂ ਦੇ ਵੱਗ ਉਹ ਫਿਰਦੇ ਨੇ ਪਰਾਂ ਵਿੱਚ, ਗਾਈਆਂ ਵੀ ਨੇ। ਅਤੇ ਐਵੇਂ ਜਿਵੇਂ ਇਹ ਜਿੱਥੇ ਕਿਤੇ ਆਬਾਦੀ ਦੇ ਵਿੱਚ ਇਹਨਾਂ ਨੂੰ ਘਾਹ ਮਿਲਦਾ ਹੈ, ਹਰੇਵਾਈ ਮਿਲਦੀ ਆ, ਉੱਥੇ ਇਹਨਾਂ ਨੂੰ ਚਾਰਨ ਲੈ ਜਾਂਦੇ ਨੇ ਅਤੇ ਇਹਨਾਂ ਤੋਂ ਫਿਰ ਇਹ ਦੁੱਧ, ਫਰ ਵਗੈਰਾ ਇਹੋ ਜਿਹੀਆਂ ਚੀਜ਼ਾਂ ਲੈਂਦੇ ਨੇ। ਉਹ ਸਾਹਮਣੇ ਚਿਸ਼ੁਲ ਆ।
ਉਹ ਰਸਤਾ ਆਉਂਦਾ ਵਿੰਗ ਵਲੇਵੇਂ ਖਾਂਦਾ, ਪਰ ਆਪਾਂ ਆਇਆ ਕਿੱਧਰ ਦੀ? ਇੱਧਰ ਦੀ ਆਫ ਰੋਡਿੰਗ ਕਰਦੇ ਹੋਏ। ਉਹ ਉੱਥੋਂ ਸਿੱਧਮ ਸਿੱਧਾ ਰਾਹ ਆਉਣਾ ਆ ਰਿਹਾ ਸੜਕ ਉੱਪਰ ਦੀ, ਆਪਾਂ ਆਏ ਜਮਾਂ ਸਿੱਧੇ। ਆਹ ਕੱਚਾ ਜਿਹਾ ਰਾਹ ਉਹ ਹੇਠੋਂ ਤੱਕ। ਅੱਗੇ ਆਪਾਂ ਨੇ ਜਾਣਾ ਉਹ ਉੱਪਰ ਸਿਰੇ ਤੇ।
ਪੈਨਗੌਂਗ ਤੋਂ ਮਾਹੇ ਬ੍ਰਿਜ ਦੇ ਰਾਹ 'ਤੇ ਆਉਂਦੀ ਹੈ ਝੀਲ ਇਹ, ਅਤੇ ਇੱਕ ਹੋਰ ਆਊਗੀ, ਉਹਦਾ ਨਾਂ ਤਾਂ ਹੈਗਾ ਯਾਯਾ ਸੋ, ਇਹਦਾ ਨਾਂ ਨਹੀਂ ਪਤਾ ਕੀ ਹੈ।
ਇਹ ਪਤਾ ਨਹੀਂ ਕਿਹੜੀ ਚੀਜ਼ ਹੈ, ਪੈਨਗੋਂਗ ਆਉਂਦੀ ਰਸਤੇ 'ਚ। ਇੱਧਰ ਦੀ ਨਾ ਕੋਈ ਬੰਦਾ ਆਵੇ, ਨਾ ਕੋਈ ਗੱਡੀ ਆਵੇ, ਕੁਛ ਨਹੀਂ ਆਉਂਦਾ।
ਨਾ ਕੋਈ ਪਿੰਡ, ਨਾ ਕੋਈ ਆਬਾਦੀ, ਸੁੰਨ ਮਸਾਨ ਹੈ। ਉਹ ਉੱਥੋਂ ਆਏ ਆਪਾਂ, ਉਹ ਉੱਧਰੋਂ ਆਫ ਰੋਡਿੰਗ ਕਰਦੇ ਵੀ ਆਏ ਹਾਂ ਅਤੇ ਹੁਣ ਆਪਾਂ ਪਹੁੰਚ ਗਏ ਉੱਪਰ ਵੱਲ ਨੂੰ। ਇੱਥੇ ਬਰਫ਼ ਵੀ ਪਈ ਹੋਈ ਹੈ, ਤਾਂ ਕਰਕੇ ਇੱਥੇ ਖੜ੍ਹ ਗਏ।
ਹਾਂ, ਬਰਫ਼ ਕੌਰ ਆ ਗਈ ਇੱਧਰ। ਉਹ ਆਫ ਰੋਡਿੰਗ ਵਾਧੂ ਕਰੀ, ਸਿੱਧੀ ਸੜਕ ਤੋਂ ਸੜਕ ਚਾੜੀ ਟੀਸੀ ਦੇ। ਉਹ ਖਰਗੋਸ਼ ਭੱਜਿਆ ਜਾਂਦਾ ਓਏ, ਓਰੇ ਕਾਕਸਾਂਗਲਾ
17,851 ਫੁੱਟ ਅਤੇ ਰੈਂਕ ਹੈਗਾ ਉਚਾਈ ਦੇ ਵਿੱਚ ਇਹਦਾ ਅੱਠਵਾਂ।
ਉਹ ਆ ਰਹੀ ਹੈ। ਉਹ ਸਾਡਾ ਇੱਕ ਸਾਥੀ ਆ, ਉਹ ਕਹਿੰਦਾ ਮੈਂ ਢੂਹੀ ਸਿੱਧੀ ਕਰਨੀ ਆ। ਕਿਉਂ ਓਏ, ਕਿਵੇਂ ਲੱਗਦਾ? ਠੀਕ ਹੈ?
ਠੀਕ ਆ, ਵਧੀਆ ਵਧੀਆ।
ਨਵੀਂ ਆ ਗਿਆ।
ਬਹੁਤ ਆ ਰਹੀ ਦੀ, ਬਹੁਤ।
ਲਓ ਵੀ ਮਿੱਤਰੋ, ਇਹ ਆ ਗਿਆ ਯਾਯਾ ਸੋ। ਯਾਯਾ ਇਹਦਾ ਨਾਂ ਹੈ ਅਤੇ ਸੋ TSO ਦਾ ਮਤਲਬ ਹੁੰਦਾ ਝੀਲ ਜਾਂ ਲੇਕ। ਕਿੱਡਾ ਸੋਹਣਾ ਵਿਊ ਹੈ, ਕਿਉਂ ਬਈ?
ਇੱਥੇ ਤਾਂ ਕੈਂਪਿੰਗ ਜਿਹੀ ਕਰੀ ਹੋਵੇ, ਟੈਂਟ ਜਿਹਾ ਲਾਇਆ ਹੋਵੇ, ਨਾਲ ਹੋਵੇ ਖਾਣ ਪੀਣ ਦਾ ਸਮਾਨ ਅਤੇ ਇੱਕ ਦੋ ਦਿਨ ਇੱਥੇ ਲਾਏ ਜਾਣ। ਬਹੁਤ ਸੋਹਣਾ ਵਿਊ ਆ। ਮਾਹੇ ਬ੍ਰਿਜ ਤੋਂ ਅੱਗੇ 20 ਕੁ ਕਿਲੋਮੀਟਰ ਹੈਗਾ ਨਿਓਮਾ ਸ਼ਹਿਰ, ਉੱਥੇ ਅਸੀਂ ਗਏ ਤੇਲ ਪਵਾਉਣ ਅਤੇ ਨਾਲੇ ਖਾਣ ਪੀਣ। ਬਾਕੀ ਸਫ਼ਰ ਅਗਲੀ ਵੀਡੀਓ 'ਚ।